ਸਰ, ਉਹ ਡਿਊਟੀ ਤੇ ਗਏ 4 ਵਜੇ ਨਾਲ, 4 ਵਜੇ ਤੋਂ ਲੈ ਕੇ 1 ਵਜੇ ਤੱਕ ਡਿਊਟੀ। ਸ਼ਾਮੀ ਮੈਨੂੰ ਫੋਨ ਆਇਆ 7:30 ਵਜੇ ਨਾਲ ਕਿ ਉਹਨਾਂ ਦੀ ਡੈਥ ਹੋ ਗਈ ਆ ਤੇ ਯੂਨੀਵਰਸਿਟੀ ਦੇ ਅੰਦਰ ਟਰੈਕਟਰ ਬਲਾਸਟ ਹੋ ਗਿਆ। ਬਲਾਸਟ ਹੋਣ ਕਾਰਨ ਇਹਨਾਂ ਦੀ ਡੈਥ ਹੋ ਗਈ ਤੇ ਅਰੋੜਾ ਹਸਪਤਾਲ ਲਿਆਂਦਾ ਗਿਆ ਨਾ, ਤੇ ਉੱਥੇ ਮੁੜ ਕੇ ਇਹਨਾਂ ਮਤਲਬ ਦਮ ਤੋੜਤਾ ਰਾਹ 'ਚ, ਅੰਦਰ ਵੀ ਨਹੀਂ ਲੈ ਕੇ ਜਾਇਆ। ਜਾਂਦੇ ਰਹੇ 5-6 ਦਿਨ ਜਾਂਦੇ ਰਹੇ ਲਗਾਤਾਰ, ਇਹਨਾਂ ਕੋਈ ਨਹੀਂ ਸਾਡੀ ਸੁਣਵਾਈ ਕੀਤੀ। ਹਾਂਜੀ। ਸਰ, ਗੁਰਵਿੰਦਰ ਸਿੰਘ ਨੂੰ ਮੈਂ ਫੋਨ ਵੀ ਕਰਕੇ ਕਹਿੰਦਾ ਰਿਹਾ, ਸੈਲਰੀ ਸਲਿੱਪ ਸੈਂਡ ਕਰ ਦਿਓ, ਉਹ ਕਹਿੰਦੇ ਨਹੀਂ, ਇਹ ਦਿਹਾੜੀ ਤੇ ਬੰਦਾ ਲੱਗਾ ਰਿਹਾ ਵਾ ਕੋਈ। ਸਰ, ਉਹ ਕਹਿੰਦੇ ਸੀ ਜੋ ਤੁਸੀਂ ਕਹੋਗੇ ਉਹ ਹੱਲ ਕਰ ਦਾਂਗੇ ਤੁਹਾਡਾ, ਜਿਸ ਤਰ੍ਹਾਂ ਤੁਸੀਂ ਮੁਆਵਜ਼ਾ ਕਹੋਗੇ। ਤੇ ਸਰ, ਹੁਣ ਮਤਲਬ ਕਿ ਉਹ ਕਹਿੰਦੇ ਬੰਦਾ ਦਿਹਾੜੀ ਤੇ ਲੱਗਾ ਵਾ, ਕੰਮ ਤੇ ਸਾਡੇ ਕੋਲ।
ਕੋਈ ਸੁਣਵਾਈ ਨਹੀਂ ਕਰਨ ਦਾ?
ਨਹੀਂ, ਕੋਈ ਸੁਣਵਾਈ ਨਹੀਂ ਕਰਨ ਦੇ ਸਰ।
ਤਨਖਾਹ ਸਰ ਇਹਨਾਂ ਦੀ ਫੰਡ ਵਗੈਰਾ ਕੱਟ ਕੇ ਇਹਨਾਂ ਨੂੰ ਮਿਲੇ 14-15 ਹਜ਼ਾਰ ਰੁਪਇਆ ਕਹਿੰਦੇ ਸੀ।
ਅੱਛਾ।
ਹਾਂਜੀ।
ਕਿਉਂਕਿ ਫੰਡ ਸਾਰੇ ਕੱਟੇ ਜਾਂਦੇ?
ਹਾਂਜੀ, ਫੰਡ ਵਗੈਰਾ ਕੱਟੇ
ਉਹ ਫੰਡ ਵਗੈਰਾ ਮਿਲੇ ਜਾਂ ਨਹੀਂ?
ਨਹੀਂ ਸਰ, ਫੰਡ ਵਗੈਰਾ ਨਹੀਂ ਮਿਲਿਆ। ਤਨਖਾਹ ਸਰ ਇਹਨਾਂ ਦੀ ਫੰਡ ਵਗੈਰਾ ਕੱਟ ਕੇ ਇਹਨਾਂ ਨੂੰ ਮਿਲੇ 14-15 ਹਜ਼ਾਰ ਰੁਪਇਆ ਕਹਿੰਦੇ ਸੀ।
ਅੱਛਾ।
ਹਾਂਜੀ।
ਕਿਉਂਕਿ ਫੰਡ ਸਾਰੇ ਕੱਟੇ ਜਾਂਦੇ?
ਹਾਂਜੀ, ਫੰਡ ਵਗੈਰਾ ਕੱਟੇ
ਉਹ ਫੰਡ ਵਗੈਰਾ ਮਿਲੇ ਜਾਂ ਨਹੀਂ?
ਨਹੀਂ ਸਰ, ਫੰਡ ਵਗੈਰਾ ਨਹੀਂ ਮਿਲਿਆ।
ਹਰਪ੍ਰੀਤ ਸਿੰਘ ਜੀ।
ਕੀ ਗੱਲ ਹੋਈ ਹੈ ਤੁਹਾਡੇ ਫਾਦਰ ਨਾਲ?
ਸਰ, ਉਹ ਡਿਊਟੀ ਤੇ ਗਏ 4 ਵਜੇ ਨਾਲ, 4 ਵਜੇ ਤੋਂ ਲੈ ਕੇ 1 ਵਜੇ ਤੱਕ ਡਿਊਟੀ। ਸ਼ਾਮੀ ਮੈਨੂੰ ਫੋਨ ਆਇਆ 7:30 ਵਜੇ ਨਾਲ ਕਿ ਉਹਨਾਂ ਦੀ ਡੈਥ ਹੋ ਗਈ ਆ ਤੇ ਯੂਨੀਵਰਸਿਟੀ ਦੇ ਅੰਦਰ ਟਰੈਕਟਰ ਬਲਾਸਟ ਹੋ ਗਿਆ। ਬਲਾਸਟ ਹੋਣ ਕਾਰਨ ਇਹਨਾਂ ਦੀ ਡੈਥ ਹੋ ਗਈ ਤੇ ਅਰੋੜਾ ਹਸਪਤਾਲ ਲਿਆਂਦਾ ਗਿਆ ਨਾ, ਤੇ ਉੱਥੇ ਮੁੜ ਕੇ ਇਹਨਾਂ ਮਤਲਬ ਦਮ ਤੋੜਤਾ ਰਾਹ 'ਚ, ਅੰਦਰ ਵੀ ਨਹੀਂ ਲੈ ਕੇ ਜਾਇਆ।
ਕਿਉਂਕਿ ਪਹਿਲੇ ਡਾਕਟਰ ਨੇ ਕਹਿ ਤਾ ਵੀ ਮੌਤ ਹੋ ਗਈ।
ਹਾਂਜੀ, ਹਾਂਜੀ, ਬਾਹਰ ਹੀ ਚੈੱਕ ਕੀਤਾ ਉਹਨਾਂ ਨੇ।
ਉਸ ਤੋਂ ਬਾਅਦ ਯੂਨੀਵਰਸਿਟੀ ਫਿਰ ਗਏ ਤੁਸੀਂ ਲੈ ਕੇ ਇਹਨਾਂ ਦੇ ਡਾਕੂਮੈਂਟਸ ਵਗੈਰਾ?
ਹਾਂਜੀ ਸਰ, ਆਪਾਂ ਜਾਂਦੇ ਰਹੇ 5-6 ਦਿਨ ਜਾਂਦੇ ਰਹੇ ਲਗਾਤਾਰ, ਇਹਨਾਂ ਕੋਈ ਨਹੀਂ ਸਾਡੀ ਸੁਣਵਾਈ ਕੀਤੀ। ਹਾਂਜੀ। ਸਰ, ਗੁਰਵਿੰਦਰ ਸਿੰਘ ਨੂੰ ਮੈਂ ਫੋਨ ਵੀ ਕਰਕੇ ਕਹਿੰਦਾ ਰਿਹਾ, ਸੈਲਰੀ ਸਲਿੱਪ ਸੈਂਡ ਕਰ ਦਿਓ, ਉਹ ਕਹਿੰਦੇ ਨਹੀਂ, ਇਹ ਦਿਹਾੜੀ ਤੇ ਬੰਦਾ ਲੱਗਾ ਰਿਹਾ ਵਾ ਕੋਈ ਇਹਨਾਂ ਦਾ।
ਕੋਈ ਬਿੱਲ ਤੇ ਬਣਦਾ ਹੋਊ ਨਾ, ਜੇ ਦਿਹਾੜੀ ਤੇ ਬੰਦਾ ਲੱਗਾ, ਕੋਈ ਬਿੱਲ ਤਾਂ ਉੱਥੇ ਬਣਦਾ ਹੀ ਹੋਊ।
ਸਰ, ਸਰ, ਉਹਨਾਂ ਦਾ ਫੰਡ ਨੰਬਰ ਵੀ ਕੱਟਿਆ ਜਾਂਦਾ ਸੀ, ਬਾਕੀ ESI ਕੱਟਿਆ ਜਾਂਦਾ ਸੀ, ਬਾਕੀ ਸਾਰਾ ਕੋਈ ਕੱਟਿਆ ਜਾਂਦਾ ਸੀ।
ਕੋਈ ਦਿੱਤਾ ਕੁਛ?
ਇਹ ਫਿਰ ਕੱਚਿਆਂ 'ਚ ਕਿਸ ਤਰ੍ਹਾਂ, ਕੱਚਿਆਂ ਬੰਦੇ ਦਾ ਮਤਲਬ ਕਿ ਰੱਖਦੇ ਨਹੀਂ ਕੋਈ।
ਕਿੰਨਾ ਚਿਰ ਹੋ ਗਿਆ ਸੀ ਸਰਵਿਸ ਕਰਦੇ ਨੂੰ?
ਹਾਂਜੀ ਸਰ, 2.25 ਸਾਲ ਹੋ ਗਏ ਜੀ।
ਉੱਥੇ ਜੌਬ? 2.25 ਸਾਲ। 2.25 ਸਾਲ ਕਿੰਨੀ ਤਨਖਾਹ ਮਿਲਦੀ ਸੀ?
ਤਨਖਾਹ ਸਰ ਉਹਨਾਂ ਨੂੰ ਹੈਗੀ ਮਤਲਬ ਉਹ 14-15 ਹਜ਼ਾਰ ਦੇ ਲਾਗੇ ਸੀ।
ਫੰਡ ਵਗੈਰਾ ਕੱਟ ਕੇ ਮਿਲਦਾ?
ਹਾਂਜੀ, ਫੰਡ ਵਗੈਰਾ ਕੱਟਦੇ, ESI ਕੱਟਦੇ ਸੀ ਉਹਨਾਂ ਦਾ।
ਜਦੋਂ ਸੰਸਕਾਰ ਹੋਇਆ, ਕੋਈ ਮੁਲਾਜ਼ਮ ਆਇਆ ਸੀ ਉਹਨਾਂ ਦੇ ਇੰਚਾਰਜ ਵਗੈਰਾ ਆਏ ਸੀ ਇੱਥੇ?
ਹਾਂਜੀ ਸਰ, ਮੁਲਾਜ਼ਮ ਆਏ ਸੀ ਇੱਥੇ। ਹਾਂ, ਉਹਨਾਂ ਯੂਨੀਵਰਸਿਟੀ ਦੇ ਕਰਮਚਾਰੀ ਆਏ ਬਾਕੀ।
ਕੀ ਭਰੋਸਾ ਦਿੱਤਾ ਸੀ, ਕੀ ਕਿਹਾ ਸੀ ਉਹਨਾਂ ਨੇ?
ਸਰ, ਉਹ ਕਹਿੰਦੇ ਸੀ ਜੋ ਤੁਸੀਂ ਕਹੋਗੇ ਉਹ ਹੱਲ ਕਰ ਦਾਂਗੇ ਤੁਹਾਡਾ, ਜਿਸ ਤਰ੍ਹਾਂ ਤੁਸੀਂ ਮੁਆਵਜ਼ਾ ਕਹੋਗੇ। ਤੇ ਸਰ, ਹੁਣ ਮਤਲਬ ਕਿ ਉਹ ਕਹਿੰਦੇ ਬੰਦਾ ਦਿਹਾੜੀ ਤੇ ਲੱਗਾ ਵਾ, ਕੰਮ ਤੇ ਸਾਡੇ ਕੋਲ।
ਕੋਈ ਸੁਣਵਾਈ ਨਹੀਂ ਕਰਨ ਦਾ?
ਨਹੀਂ, ਕੋਈ ਸੁਣਵਾਈ ਨਹੀਂ ਕਰਨ ਦੇ ਸਰ।
ਕਿੰਨੀ ਦੇਰ ਹੋ ਗਿਆ ਉਹਨਾਂ ਦੀ ਡੈਥ ਨੂੰ?
ਡੈਥ ਹੋਈ 30 ਤਰੀਕ ਨੂੰ ਹੋਈ। ਹਾਂਜੀ।
ਮਤਲਬ ਤਕਰੀਬਨ 15 ਦਿਨ ਹੋ ਗਏ ਆ?
ਹਾਂਜੀ, 15 ਦਿਨ ਹੋ ਗਏ ਉਹਨਾਂ ਦੇ।
ਕੋਈ ਸੁਣਵਾਈ ਨਹੀਂ ਹੈ?
ਕੋਈ ਸੁਣਵਾਈ ਨਹੀਂ ਕਰਦੇ ਸਰ। ਬਾਹਰੋਂ ਸਰ ਵਾਪਸ ਕਰੀ ਜਾਂਦੇ ਸਾਨੂੰ ਤੇ ਕੋਈ ਡੀਸੀ ਨੂੰ ਨਾ ਇੱਕ ਉਹਨਾਂ ਨੂੰ ਅੱਗੋਂ ਮਿਲਣ ਦਿੰਦੇ ਇੰਚਾਰਜ ਨੂੰ ਕਿਸੇ।
ਤੇ ਇਸ ਸੰਬੰਧ ਵਿੱਚ ਤੁਸੀਂ ਕੋਈ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ, ਜਿਸ ਤਰ੍ਹਾਂ ਕੋਈ ਡੀਸੀ ਸਾਹਿਬ ਜਾਂ ਅੱਗੇ ਕਿਤੇ ਕੋਈ
ਕੋਈ ਪੁਲਿਸ ਦੇ ਕਿਸੇ ਉੱਚ ਅਧਿਕਾਰੀ ਨਾਲ?
ਨਹੀਂ ਸਰ, ਉਹਨਾਂ ਨਾਲ ਨਹੀਂ ਕੋਈ ਗੱਲਬਾਤ।
ਚਿੱਠੀ ਵਗੈਰਾ ਪਾਈਆਂ, ਕੋਈ ਸ਼ਿਕਾਇਤ ਵਗੈਰਾ ਕੀਤੀ ਹੈ?
ਹਾਂਜੀ, ਚਿੱਠੀਆਂ ਪਾਈਆਂ ਸਰ।
ਕੋਈ ਰਿਸਪੌਂਸ ਆਇਆ ਅਜੇ ਤੱਕ?
ਨਹੀਂ ਸਰ, ਅਜੇ ਤੱਕ ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ?
ਸਰ, ਮੰਗ ਸਾਡੀ ਇਹੋ ਹੀ ਆ, ਮਤਲਬ ਕਿ ਘਰ ਦਾ ਖਰਚਾ ਮਤਲਬ ਕਿ ਚੱਲਦਾ ਨਹੀਂ ਪਿਆ, ਮੰਮਾ ਵੀ ਨਹੀਂ ਕੰਮ ਕੁਮ ਕਰਦੇ ਸਰ। ਆਪਾਂ ਮਿਲ ਕੇ ਦਿਹਾੜੀ ਕਰਦੇ ਆ, ਮਸ਼ੀਨਾਂ ਮਸ਼ੂਨਾਂ ਦਾ ਕੰਮ ਕੁਮ ਕਰਦੇ ਆ। ਤਨਖਾਹ ਸਾਡੀ 8-8 ਹਜ਼ਾਰ ਵਾ ਤੇ ਘਰ ਦਾ ਗੁਜ਼ਾਰਾ ਉਹਦੇ ਨਾਲ ਚੱਲਦਾ ਪਾਪਾ ਸਰ।
ਨਾਮ ਸਰ ਮੇਰਾ ਹੈਗਾ ਜੀ ਪ੍ਰਭਜੀਤ ਸਿੰਘ ਤੇ ਮੈਂ ਆਪਣਾ ਉਹ ਮੇਰੇ ਸਹੁਰਾ ਸਾਹਿਬ ਸੀ ਤੇ ਮੈਂ ਉਹਨਾਂ ਦਾ ਜਵਾਈ ਜੇ। ਤੇ ਉਹਨਾਂ ਦੀ ਇਦਾਂ ਸੀ ਕਿ ਯੂਨੀਵਰਸਿਟੀ ਉਹ ਜੌਬ ਕਰਦੇ ਸੀ। ਯੂਨੀਵਰਸਿਟੀ ਜੌਬ ਕਰਦਿਆਂ ਨੂੰ ਉਹਨਾਂ ਨੂੰ ਹੋ ਗਏ ਸੀ 2.25 ਸਾਲ ਹੋ ਗਏ ਸੀ। ਤੇ ਉਹਨਾਂ ਨੂੰ ਮਤਲਬ ਕਿ 30 ਤਰੀਕ ਤੋਂ ਮਤਲਬ ਕਿ ਡਿਊਟੀ ਤੇ ਗਏ ਆ। 30 ਤਰੀਕ ਨੂੰ ਡਿਊਟੀ ਤੇ ਗਏ ਆ, 7 ਕੁ ਵਜੇ ਉਹਨਾਂ ਦੇ ਮਤਲਬ ਕਿ ਉੱਥੋਂ ਆਪਣਾ ਫੋਨ ਆਇਆ ਸੀ ਕਿ ਉਹਨਾਂ ਦੇ ਆਪਣਾ ਕੀ ਨਾਂ ਲੈਂਦੇ ਜੇ
ਮੁਖੀ ਉਹਨਾਂ ਦੇ ਆਫਿਸ ਦਾ ਇੰਚਾਰਜ ਦਾ?
ਇੰਚਾਰਜ।
ਇੰਚਾਰਜ ਫੋਨ ਕਿਹਦਾ ਆਇਆ ਸੀਗਾ?
ਉਹਨਾਂ ਦੇ ਜਿਹੜੇ
ਫੋਨ ਯੂਨੀਵਰਸਿਟੀ ਦੇ ਜਿਹੜੇ ਕਰਮਚਾਰੀ ਹੈਗੇ ਜੇ ਨਾ, ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੇ ਕਿਹਾ ਕਿ ਇਦਾਂ ਮਤਲਬ ਕਿ ਟਰੈਕਟਰ ਦੇ ਮਤਲਬ ਅੱਗ ਲੱਗੀ ਆ। ਟਰੈਕਟਰ ਨੂੰ ਅੱਗ ਲੱਗਣ ਦੇ ਕਾਰਨ ਉਹ ਅੱਗ ਬੁਝਾਉਣ ਡੇ ਸੀ। ਅੱਗ ਬੁਝਾਉਣ ਦੇ ਕਾਰਨ ਟਰੈਕਟਰ ਦਾ ਜਦੋਂ ਟਾਇਰ ਬਲਾਸਟ ਹੋ ਗਿਆ ਵਾ, ਟਾਇਰ ਬਲਾਸਟ ਹੋਣ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਹਸਪੀਟਲ ਲਿਜਾਇਆ ਗਿਆ। ਹਸਪੀਟਲ ਜਾਂਦੇ ਸਾਰ ਹੀ ਮਤਲਬ ਕਿ ਰਾਸਤੇ ਦੇ ਵਿੱਚ ਹੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ।
ਨਾਮ ਕੀ ਸੀਗਾ ਉਹਨਾਂ ਦਾ?
ਨਾਮ ਬਖਸ਼ੀਸ਼ ਸਿੰਘ।
ਕਿੰਨਾ ਚਿਰ ਹੋ ਗਿਆ ਸੀ ਯੂਨੀਵਰਸਿਟੀ ਜੌਬ ਕਰਦੇ ਆ?
ਯੂਨੀਵਰਸਿਟੀ ਨੂੰ 2.25 ਸਾਲ ਹੋ ਗਏ ਸਰ।
2.25 ਸਾਲ।
ਹਾਂਜੀ।
ਤੇ ਉਹ ਪਹਿਲਾਂ ਕਿ ਆਰਮੀ ਵਗੈਰਾ ਚੋਂ?
ਪਹਿਲਾਂ ਆਰਮੀ ਵਗੈਰਾ ਚੋਂ ਰਿਟਾਇਰਮੈਂਟ ਹੋਏ ਸਰ।
ਤੇ ਯੂਨੀਵਰਸਿਟੀ ਵਿੱਚ ਐਜ਼ ਏ ਕੀ ਸਿਕਿਉਰਿਟੀ ਦੇ ਵਿੱਚ ਸੀਗੇ?
ਹਾਂਜੀ, ਸਿਕਿਉਰਿਟੀ ਦੇ ਵਿੱਚ ਸਰ ਲੱਗੇ ਹੋਏ ਸੀ।
ਤੇ ਬਾਅਦ ਦੇ ਵਿੱਚ ਕੀ ਉਹਨਾਂ ਦਾ ਕੋਈ ਮੁਆਵਜ਼ਾ ਵਗੈਰਾ ਮਿਲਿਆ ਯੂਨੀਵਰਸਿਟੀ ਨੂੰ?
ਨਹੀਂ ਸਰ, ਮੁਆਵਜ਼ਾ ਵਗੈਰਾ ਕੁਛ ਨਹੀਂ ਮਿਲਿਆ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆਪਣਾ ਪਹਿਲਾਂ ਆਪਣਾ ਕਰ ਲਓ, ਭੋਗ ਵਗੈਰਾ ਕਰ ਲਓ, ਫਿਰ ਉਸ ਤੋਂ ਬਾਅਦ ਤੁਹਾਡੀ ਸੁਣਵਾਈ ਕੀਤੀ ਜਾਏਗੀ। ਸੁਣਵਾਈ ਭੋਗ ਤੋਂ ਬਾਅਦ ਅਸੀਂ ਗਏ ਹਾਂ, ਚਾਰ ਪੰਜ ਵਾਰੀ ਅਸੀਂ ਹੋ ਗਏ ਹਾਂ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਸਾਹਿਬ ਸਿੰਘ ਨੂੰ ਵੀ ਮਿਲੇ ਹਾਂ। ਸਾਹਿਬ ਸਿੰਘ ਤੋਂ ਮਿਲਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਹਾਨੂੰ ਕੋਈ ਗੱਲ ਨਹੀਂ। ਬਾਅਦ 'ਚ ਫਿਰ ਗੁਰਵਿੰਦਰ ਸਿੰਘ ਡਿਪਾਰਟਮੈਂਟ ਦਾ ਹੈਗਾ ਵਾ, ਉਹਨਾਂ ਨੂੰ ਅਸੀਂ ਪੁੱਛਿਆ ਕਿ ਉਹਨਾਂ ਦਾ ਤੁਸੀਂ ਕੰਪਨੀ ਦਾ ਨਾਮ ਦੱਸ ਦਿਓ। ਕੰਪਨੀ ਦਾ ਨਾਮ ਨਹੀਂ ਉਹਨਾਂ ਨੇ ਦੱਸਿਆ ਜੇ, ਤੇ ਉਹਨਾਂ ਨੇ ਸਾਨੂੰ ਮਤਲਬ ਕੋਈ ਵੀ ਅੱਗੋਂ ਕੋਈ ਬਾਂਹ ਨਹੀਂ ਫੜੀ ਜੀ।
ਜਿਹੜੇ ਸਿਕਿਉਰਿਟੀ ਇੰਚਾਰਜ ਆ, ਮੰਨਦੇ ਕਿ ਸਾਡੇ ਤੇ ਮੁਲਾਜ਼ਮ ਸੀਗੇ?
ਉਹ ਮੰਨਦੇ ਨਹੀਂ ਸਰ। ਉਹ ਕਹਿਣ ਡੇ ਸੀ ਕਿ ਇੱਥੇ ਆਪਣਾ ਇਹ ਗੌਰਮੈਂਟ ਦੇ ਵਿੱਚ ਨਹੀਂ ਸੀ, ਮਤਲਬ ਕਿ ਆਉਂਦੇ, ਗੌਰਮੈਂਟ ਜੌਬ ਨਹੀਂ ਸੀ ਕਰਦੇ, ਪ੍ਰਾਈਵੇਟ ਕਰਦੇ ਸੀ। ਪ੍ਰਾਈਵੇਟ ਵੀ ਨਹੀਂ ਆਂਦੇ ਕਰਦੇ। ਉਸ ਤੋਂ ਬਾਅਦ ਕਹਿੰਦੇ ਕੰਪਨੀ ਦੇ ਥਰੂ ਕਰਦੇ ਆ। ਕੰਪਨੀ ਦੇ ਅਸੀਂ ਕਹਿੰਦੇ ਸੀ ਕਿ ਤੁਸੀਂ ਗੁਰਵਿੰਦਰ ਨੂੰ ਮਿਲੋ, ਗੁਰਵਿੰਦਰ ਸਰ ਨੂੰ ਜਾ ਕੇ। ਅਸੀਂ ਗੁਰਵਿੰਦਰ ਸਰ ਨੂੰ ਮਿਲੇ ਜਾ ਕੇ, ਅੱਗੋਂ ਕੋਈ ਵੀ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਨਾ ਸਾਨੂੰ ਕੋਈ ਦਿੱਤਾ, ਤੇ ਉਹ ਕਹਿੰਦੇ ਕਿ ਅੱਗੋਂ ਕਹਿੰਦੇ ਕਿ ਇੱਥੇ ਦਿਹਾੜੀ ਤੇ ਕੰਮ ਕਰਦੇ ਸੀ।
ਅੱਛਾ।
ਹਾਂਜੀ, ਦਿਹਾੜੀ ਤੇ ਕੰਮ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਦਿਹਾੜੀ ਤੇ ਕੀ ਕੰਮ ਕਰਦੇ ਸੀ। ਜੇ ਉਹਨਾਂ ਦੇ ਦਿਹਾੜੀ ਤੇ ਕੰਮ ਕਰਦੇ ਸੀ ਤੇ ਬਾਅਦ ਚੋਂ ਅਸੀਂ ਕੋਈ ਗੱਲਬਾਤ ਨਹੀਂ ਕੀਤੀ, ਅਸੀਂ ਉੱਥੋਂ ਵਾਪਸ ਆ ਗਏ। ਫਿਰ ਅਸੀਂ ਘਰੇ ਆ ਕੇ ਸੋਚਿਆ ਕਿ ਇਹ ਚੀਜ਼ ਨੂੰ ਕਿ ਉਹਨਾਂ ਦੇ ਦਿਹਾੜੀ ਤੇ ਕੰਮ ਕਰਦੇ, ਫਿਰ ਉਹਨਾਂ ਦਾ ਆਪਣਾ ਫੰਡ ਕਿਵੇਂ ਕੱਟਿਆ ਗਿਆ?
ਪੁਲਿਸ ਨੂੰ ਕੰਪਲੇਂਟ ਵਗੈਰਾ ਕੀਤੀ ਜੀ?
ਪੁਲਿਸ, ਹਾਂਜੀ, ਪੁਲਿਸ ਨੂੰ ਸਾਰੇ ਕੰਪਲੇਨ ਵਗੈਰਾ ਕੀਤੀ ਹੁਣ।
ਤੇ ਕੀ ਹੁਣ ਤੱਕ ਕੋਈ ਕੀ ਕਾਰਵਾਈ ਹੋਈ ਹੈ?
ਕੋਈ ਕਾਰਵਾਈ ਨਹੀਂ ਹੋਈ ਸਰ, ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਸਾਹਿਬ ਸਿੰਘ ਜਦੋਂ ਸਿਕਿਉਰਿਟੀ ਇੰਚਾਰਜ ਨੂੰ ਤੁਸੀਂ ਮਿਲੇ ਜਾਂਦੇ ਤੇ ਉਹਨਾਂ ਨੇ ਕੋਈ ਕਿਹਾ ਨਹੀਂ ਕਿ ਮੁਆਵਜ਼ਾ ਵਗੈਰਾ ਜਾਂ ਕਿੱਦਾਂ ਦਾ ਕੋਈ ਭਰੋਸਾ ਨਹੀਂ ਦਿੱਤਾ?
ਕੁਛ ਨਹੀਂ ਕਿਹਾ ਸਰ, ਉਹ ਕਹਿੰਦੇ ਆ ਕਿ ਇਹ ਕੱਚਿਆਂ ਦੇ ਵਿੱਚ ਆ, ਕੱਚਿਆਂ ਦੇ ਵਿੱਚ ਕੋਈ ਹੱਲ ਨਹੀਂ ਹੋਣਾ ਇਹਨਾਂ ਦਾ ਕੁਛ ਵੀ। ਅਸੀਂ ਬਸ ਹੱਥ ਜੋੜ ਦਿੰਦੇ ਅੱਗੋਂ ਕਿ ਨਹੀਂ ਕੋਈ ਗੱਲ ਬਾਤ ਨਹੀਂ।
ਇਹਨਾਂ ਦਾ ਫੰਡ ਫੁੰਡ ਵਗੈਰਾ ਕੱਟਿਆ ਜਾਂਦਾ?
ਹਾਂਜੀ ਸਰ, ਫੰਡ ਵਗੈਰਾ ਕੱਟਿਆ ਜਾ ਰਿਹਾ ਇਹਨਾਂ ਦਾ।
ਕਿੰਨੀ ਤਨਖਾਹ ਕਿੰਨੀ ਮਿਲਦੀ ਸੀ?
ਤਨਖਾਹ ਸਰ ਇਹਨਾਂ ਦੀ ਫੰਡ ਵਗੈਰਾ ਕੱਟ ਕੇ ਇਹਨਾਂ ਨੂੰ ਮਿਲੇ 14-15 ਹਜ਼ਾਰ ਰੁਪਇਆ ਕਹਿੰਦੇ ਸੀ।
ਅੱਛਾ, ਕਿਉਂਕਿ ਫੰਡ ਸਾਰੇ ਕੱਟੇ ਜਾਂਦੇ ਸੀ, ਉਹ ਫੰਡ ਵਗੈਰਾ ਮਿਲੇ ਜਾਂ ਨਹੀਂ?
ਹਾਂਜੀ। ਹਾਂਜੀ, ਫੰਡ ਵਗੈਰਾ ਕੱਟੇ ਜਾਂਦੇ। ਨਹੀਂ ਸਰ, ਫੰਡ ਵਗੈਰਾ ਨਹੀਂ ਮਿਲਿਆ। ਉਹਨਾਂ ਨੂੰ ਕੀਤਾ ਸੀ, ਉਹਨਾਂ ਨੇ ਸਾਨੂੰ ਕੱਲ੍ਹ ਨੰਬਰ ਭੇਜਿਆ, ਕਹਿੰਦੇ ਕਿ ਤੁਸੀਂ ਆਪਣਾ PF fund ਜਿਹੜਾ ਬਾਹਰੋਂ ਚੈੱਕ ਕਰਵਾ ਸਕਦੇ ਜੀ।
ਤੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਸੀ ਇਸ ਮਾਮਲੇ 'ਚ? ਕੋਈ ਪੋਸਟਮਾਰਟਮ ਹੋਇਆ ਇਸ?
ਹਾਂਜੀ ਸਰ, ਪੋਸਟਮਾਰਟਮ ਹੋਇਆ ਸਰ। ਹਾਂਜੀ, ਪੋਸਟਮਾਰਟਮ ਹੋਇਆ ਸੀ।
ਹੁਣ ਕੀ ਮੰਗ ਕਰਦੇ ਹੋ?
ਸਰ ਮੰਗ ਇਹ ਹੈ ਕਿ ਚਲੋ ਇਹ ਪਰਿਵਾਰ ਕਿਰਾਏ 'ਤੇ ਰਹਿੰਦਾ ਵਾ, ਉਹਨਾਂ ਦੇ ਸਿਰ 'ਤੇ ਹੀ ਸਾਰਾ ਮਤਲਬ ਕਿ ਪਰਿਵਾਰ ਚੱਲਦਾ ਸੀ, ਉਹਨਾਂ ਦੀ ਪੈਨਸ਼ਨ 'ਤੇ ਪਰਿਵਾਰ ਚੱਲਦਾ ਸੀ। ਨਾਲ ਆਪਣਾ ਕੀ ਨਾਂ ਲੈਂਦੇ ਇੱਥੇ ਯੂਨੀਵਰਸਿਟੀ ਜੋਬ ਕਰਦੇ ਸੀ। ਸਾਰਾ ਇਹਨਾਂ ਦੇ ਮਾਤਾ ਜੀ ਜਿਹੜੇ ਹੈਗੇ ਆ ਉਹਨਾਂ ਦੇ ਡਿਪੈਂਡ ਕਰਦੇ ਆ, ਕਿਉਂਕਿ ਇਹ ਵੀ ਜੋਬ ਵਗੈਰਾ ਕੁਛ ਨਹੀਂ ਕਰ ਸਕਦੇ, ਕਿਉਂਕਿ ਇੰਨੀ ਇਹਨਾਂ ਦੀ ਹਾਲਤ ਨਹੀਂ ਹੈਗੀ ਅਤੇ ਮੁੰਡੇ ਵੀ ਦਿਹਾੜੀ ਦਾ ਕੰਮ ਡੱਬਾ ਕਰਦੇ ਜੀ।
ਇਹ 30 ਤਰੀਕ ਦੀ ਗੱਲ ਹੈ, 30 ਅਪ੍ਰੈਲ ਦੀ। ਸਾਡਾ ਬਖਸ਼ੀਸ਼ ਸਿੰਘ ਜਿਹੜਾ ਸੀ ਉੱਧਰ ਉਸਾਰੀ ਵਿਭਾਗ ਵੱਲ ਡਿਊਟੀ 'ਤੇ ਸੀਗਾ। ਉੱਥੇ ਤਕਰੀਬਨ ਸ਼ਾਮੀ 5, 5:30 ਵਜੇ ਅਚਾਨਕ ਜਿਹੜਾ ਉੱਥੇ ਖੜ੍ਹਾ ਟਰੈਕਟਰ ਸੀਗਾ, ਉਹਨੂੰ ਕਿਸੇ ਸ਼ੋਰਟ ਸਰਕਟ ਜਾਂ ਕਿਸੇ ਕਾਰਨ ਅੱਗ ਲੱਗੀ। ਇਹਨੇ ਇਮੀਡੀਏਟਲੀ ਸਾਡੇ ਜਿਹੜੇ ਸੁਪਰਵਾਈਜ਼ਰੀ ਆਫੀਸਰ ਹੈ ਜਸਬੀਰ ਸਿੰਘ, ਇਹਨਾਂ ਨੂੰ ਫੋਨ ਕੀਤਾ ਅਤੇ ਨਾਲੇ ਉਹਨੇ ਆਪ ਕੋਸ਼ਿਸ਼ ਕੀਤੀ ਅੱਗ ਉੱਗ ਬੁਝਾਉਣ ਦੀ, ਨੇੜਿਓਂ ਕੋਈ ਫੜ ਕੇ ਮਿੱਟੀ ਮੁੱਟੀ ਪਵਾ ਕੇ। ਜਦੋਂ ਇਹ ਗਏ ਆ, ਉਹ ਆਪ ਉਹ ਵੀ ਬੁਝਾਉਂਦੇ ਆ ਸੀ, ਇਹਨਾਂ ਵੀ ਨਾਲ ਜਾ ਕੇ ਕੋਸ਼ਿਸ਼ ਕੀਤੀ, ਪਰ ਉਹ ਕਾਫੀ ਤੇਜ਼ ਅੱਗ ਸੀ, ਇੰਨੀ ਛੇਤੀ ਨੇੜੇ ਕੋਈ ਪ੍ਰਬੰਧ ਨਾ ਹੋ ਸਕਿਆ। ਇਹਨਾਂ ਨੇ ਪਿੱਛੇ ਫੋਨ ਫਾਨ ਵੀ ਕੀਤੇ ਅਤੇ ਜਦੋਂ ਉਹ ਜ਼ਿਆਦਾ ਭਭਕੀ ਹੈ ਅਤੇ ਉਹਦੇ ਨਾਲ ਉਹਨੂੰ ਵੇਖ ਕੇ ਅਤੇ ਉਹਨੂੰ ਅਟੈਕ ਹੋ ਗਿਆ। ਇਮੀਡੀਏਟਲੀ ਉਹਨੂੰ ਫਿਰ ਅਸੀਂ ਫਿਰ ਹੋਸਪਿਟਲ ਲੈ ਕੇ ਗਏ, ਪਰ ਮਾੜੀ ਕਿਸਮਤ, ਅਸੀਂ ਉਹਨੂੰ ਬਚਾ ਨਹੀਂ ਸਕੇ।
ਸਰ, ਇਹ ਬਖਸ਼ੀਸ਼ ਸਿੰਘ ਆਪਣੇ ਕੋਲ ਪੱਕੇ ਤੌਰ 'ਤੇ ਸੀਗਾ ਕਿ ਜਾਂ ਉਹ ਪ੍ਰਾਈਵੇਟ?
ਨਹੀਂ ਇਹ ਸਾਡੇ ਕੋਲ ਕੰਟਰੈਕਟ ਬੇਸ 'ਤੇ ਸਾਡੇ ਕੋਲ ਬੰਦੇ ਆਉਂਦੇ ਆ।
ਜੀ।
ਇਹ ਇੱਕ ਸਾਡੇ ਕੋਲ ਇੱਕ ਹੈਗੀ ਆ ਗ੍ਰੇਟੈਸਟ ਇੰਡੀਆ ਕੰਪਨੀ ਹੈ ਪ੍ਰਾਈਵੇਟ।
ਜੀ।
ਇਹ ਇਹਨਾਂ ਦਾ ਐਗਰੀਮੈਂਟ ਇਹਨਾਂ ਨਾਲ ਹੋਇਆ ਹੁੰਦਾ ਯੂਨੀਵਰਸਿਟੀ ਨਾਲ।
ਜੀ।
ਉਹ ਫਿਰ ਜਿੰਨੇ ਸਾਨੂੰ ਡੇਲੀ ਬੇਸ 'ਤੇ ਬੰਦੇ ਆਰਜੀ ਤੌਰ 'ਤੇ ਚਾਹੀਦੇ ਹੁੰਦੇ ਆ, ਉਹ ਸਾਨੂੰ ਉਹਨਾਂ ਪ੍ਰੋਵਾਈਡ ਕਰਨੇ ਆ।
ਠੀਕ ਹੈ।
ਉਹਨਾਂ ਦੇ ਰਾਹੀਂ ਹੀ ਬੰਦੇ ਸਾਡੇ ਕੋਲ ਆਉਂਦੇ ਆ ਅਤੇ ਉਹ ਇੱਥੋਂ ਪੇ ਜਿਹੜੀ ਆ ਫਿਰ ਉਹਨਾਂ ਨੂੰ ਦਿੱਤੀ ਜਾਂਦੀ ਹੈ ਯੂਨੀਵਰਸਿਟੀ ਵੱਲੋਂ।
ਸਰ, ਕਿੰਨੀ ਦੇਰ ਹੋ ਗਈ ਬਖਸ਼ੀਸ਼ ਸਿੰਘ ਨੂੰ ਇੱਥੇ ਡਿਪਾਰਟਮੈਂਟ ਕੰਮ ਕਰਦੇ ਹੋਏ?
ਇਹਨੇ ਮੈਂ ਕਿਹਾ 1.5 ਕੁ ਸਾਲ ਕੰਮ ਕੀਤਾ ਤਕਰੀਬਨ, 1.5 ਕੁ ਸਾਲ ਕੰਮ ਕੀਤਾ, ਹਾਂ, 60 ਸਾਲ ਤੋਂ ਉੱਪਰ।
1.5 ਸਾਲ। ਇਹਦਾ ਕੋਈ ਫੰਡ ਵੀ ਕੱਟਿਆ ਜਾਂਦਾ ਸੀਗਾ ਸਰ?
ਨਹੀਂ, ਇਹਦੇ 'ਚ ਲਮਸਮ ਹੀ ਪੈਸੇ ਦਿੱਤੇ ਜਾਂਦੇ ਆ ਜੀ। ਜਿਹੜੀ ਇਹ ਇਹਦੇ 'ਚ ਕੰਟਰੈਕਟ ਬੇਸ ਵਾਲਿਆਂ ਨੂੰ ਡੇਲੀ ਵੇਜ ਦਿਹਾੜੀ ਵਾਲਾ ਕੰਮ, ਕੰਟਰੈਕਟ ਬੇਸ 'ਤੇ ਉਹ ਸਿੱਧੇ ਲਮਸਮ ਉਹਨਾਂ ਨੂੰ ਪੈਸੇ ਜਿਹੜੇ ਆ ਉਹਨਾਂ ਦੇ ਅਕਾਊਂਟ 'ਚ ਪਈ ਜਾਂਦੇ ਆ ਯੂਨੀਵਰਸਿਟੀ ਵੱਲੋਂ, ਜੋ ਵੀ ਫਿਕਸ ਕੀਤੇ ਹੁੰਦੇ ਆ, ਜੋ ਵੀ ਇਹਨਾਂ ਦਾ ਐਗਰੀਮੈਂਟ ਆਪਸ 'ਚ ਹੁੰਦਾ ਹੈ ਠੇਕੇਦਾਰ ਦਾ ਯੂਨੀਵਰਸਿਟੀ ਨਾਲ ਅਤੇ ਪਲੱਸ ਠੇਕੇਦਾਰ ਦਾ ਬੰਦੇ ਨਾਲ।
ਜੀ। ਠੀਕ ਹੈ। ਇਹ ਸਰ, ਜਿਹੜੀ ਡੈਥ ਹੋਈ ਆ, ਉਹ ਅੱਗ ਲੱਗਣ ਕਾਰਨ ਹੋਈ ਆ ਕਿ ਕੋਈ ਇਹਦਾ ਹੋਰ ਰੀਜ਼ਨ ਸੀ?
ਨਹੀਂ, ਉਹ ਹੋਈ ਤੇ ਸਾਰੇ ਕੋਲ ਹੀ ਸੀਗੇ, ਹੋਇਆ ਤੇ ਉਹਨੂੰ ਅਟੈਕ ਹੈ ਕਿ ਉਹ ਜਦੋਂ ਅੱਗ ਲੱਗੀ ਸਾਰੇ ਬੁਝਾਉਂਦੇ ਸੀ, ਉਹਨੂੰ 60 ਤੋਂ ਸਾਲ ਤੋਂ ਉੱਪਰ ਉਹਦੀ ਏਜ ਸੀ।
ਉਹਨੇ ਆਪਣੇ ਵੱਲੋਂ ਕੋਸ਼ਿਸ਼ ਵੀ ਕੀਤੀ ਵੀ ਯੂਨੀਵਰਸਿਟੀ ਦਾ ਨੁਕਸਾਨ ਨਾ ਹੋਵੇ, ਵਧੀਆ ਕੰਮ ਕੀਤਾ ਉਹਨੇ। ਪਰ ਉਹ ਜਿਹੜੀ ਅੱਗ ਨਹੀਂ ਲੱਗੀ, ਉਸ ਬੇਸਿਕਲੀ ਉਹਨੂੰ ਅੱਗ ਵੇਖ ਕੇ ਜਾਂ ਘਬਰਾਹਟ ਹੋ ਜਾਂਦੀ ਬੰਦੇ ਨੂੰ, ਜਦੋਂ ਪੈਨਿਕ ਹੋ ਜਾਂਦੇ ਆ, ਜਦੋਂ ਕੋਈ ਵੇਖਦੇ ਆ ਵੀ ਗੱਲ ਹੁੰਦੀ ਹੀ ਆ, ਉਹ ਪੈਨਿਕ ਨਾਲ ਉਹਨੂੰ ਅਟੈਕ ਹੋ ਗਿਆ। ਅਸੀਂ ਕੋਸ਼ਿਸ਼ ਕੀਤੀ, ਫਟਾਫਟ ਬੰਦੇ ਸਾਡੇ ਨੇ ਹਸਪੀਟਲ ਖੜਿਆ, ਪਰ ਬਚ ਨਹੀਂ ਸਕਿਆ।
ਪਰਿਵਾਰ ਦੀ ਸਰ ਇਸ ਵੇਲੇ ਮੰਗ ਹੈ ਕਿ ਉਹ ਆਪਣੇ ਵੱਲੋਂ ਕੁਛ ਨਾ ਕੁਛ ਚਾਹੁੰਦੇ ਨੇ ਕਿ ਸਾਡੀ ਜਿਹੜੀ ਹੈ ਯੂਨੀਵਰਸਿਟੀ ਮਦਦ ਕਰੇ, ਉਸ ਦੇ ਵਿੱਚ ਤੁਸੀਂ ਕੀ ਕਹੋਗੇ?
ਦੇਖੋ, ਗੱਲ ਇਹ ਹੈ ਵੀ ਅਸੀਂ ਤਾਂ ਜੋ ਕਰ ਸਕਦੇ ਸੀ ਆਪਣੇ ਤੌਰ 'ਤੇ, ਕਿਉਂਕਿ ਸਾਡਾ ਉਹ ਬੰਦਾ ਸੀ ਉਹ, ਅਸੀਂ ਆਪਣੇ ਤੌਰ 'ਤੇ ਜੋ ਫੰਡ ਇਕੱਠੇ ਕਰਕੇ ਉਹਦੇ ਭੋਗ 'ਤੇ ਜੋ ਸਾਡਾ ਸਰਦਾ ਪੁੱਜਦਾ ਸੀ, ਸਾਰੇ ਮੇਰੇ ਜਵਾਨਾਂ ਨੇ ਅਤੇ ਅਸੀਂ, ਮੈਂ ਆਪ, ਸਾਰਿਆਂ ਉਹਦਾ ਕੀਤਾ ਆ। ਬਾਕੀ ਜੋ ਨੋਰਮਸ ਹੁੰਦੇ ਆ, ਉਹਦੇ ਵਿੱਚ ਨੋਰਮ ਮੁਤਾਬਕ ਹੀ ਹੋ ਸਕਦਾ ਆ। ਪਰਿਵਾਰ ਨੂੰ ਚਾਹੀਦਾ ਆ ਉਹ ਯੂਨੀਵਰਸਿਟੀ ਕੋਲ ਅਪਲਾਈ ਕਰਨ, ਪਲੱਸ ਜਿਹੜਾ ਠੇਕੇਦਾਰ ਆ, ਜਿਹੜੇ ਉਹ ਅਦਾਰਾ ਆ, ਉਹਨਾਂ ਨਾਲ ਇਹ ਆਪਣੇ ਕਾਗਜ਼ ਪੱਤਰ ਲੈ ਕੇ ਉਹਨਾਂ ਨੂੰ ਮਿਲਣ। ਉਹਨਾਂ ਨੂੰ ਦੱਸਿਆ ਆ ਸਾਰਾ ਕੁਛ ਕਿ ਉਹ ਜਾ ਕੇ ਉੱਥੇ ਆਪਣੇ ਚਾਰਾਜੋਈ ਕਰਨ ਜ਼ਰੂਰ, ਜੋ ਜੋ ਪ੍ਰੋਸੀਜਰ ਹੈ, ਪ੍ਰੋਸੀਜਰ ਮੁਤਾਬਕ ਹੀ ਮਿਲਣਾ।